ਅੱਜ ਦੀ ਵੀਡੀਓ ਬਹੁਤ ਜ਼ਰੂਰੀ ਤੁਹਾਡੇ ਨਾਲ ਮੈਂ ਸਿਰਫ ਮਿਰਚਾਂ ਕਰਕੇ ਸ਼ੇਅਰ ਕਰ ਰਿਹਾ, ਕਿਉਂਕਿ ਮਿਰਚਾਂ ਬਾਰੇ ਮੈਂ ਵੀਡੀਓ ਪਾਈ ਸੀ ਅੱਜ ਤੋਂ ਇੱਕ ਮਹੀਨਾ ਪਹਿਲਾਂ, ਸ਼ਾਇਦ ਸਾਰਿਆਂ ਨੇ ਦੇਖੀ ਸੀ। ਇਸ ਵੇਲੇ ਮਿਰਚਾਂ ਲੱਗੀਆਂ ਆ ਐਨ ਭਰ ਕੇ, ਜਿੱਥੇ ਮੈਂ ਮਿਰਚਾਂ ਦੇ ਵਿੱਚ ਬੈਠਾ ਆ। ਇਹਨਾਂ ਦੇ ਬਾਰੇ ਮੈਂ ਤੁਹਾਨੂੰ ਬਹੁਤ ਜ਼ਰੂਰੀ ਗੱਲ ਦੱਸਣ ਲੱਗਾ ਕਿ ਕਿਸ ਤਰ੍ਹਾਂ ਕਰਨੀ ਆ, ਕਿਉਂਕਿ ਅੱਜ ਕੱਲ੍ਹ ਮਿਰਚ ਨਹੀਂ ਲੱਗ ਰਹੀ, ਜਿਵੇਂ ਤੁਸੀਂ ਆਪਣੇ ਬੂਟਿਆਂ ਵੱਲ ਦੇਖਦੇ ਹੋਵੋਗੇ। ਉਹਦੇ ਕੀ ਕਾਰਨ ਆ, ਮੈਂ ਤੁਹਾਨੂੰ ਦੋ ਚਾਰ ਗੱਲਾਂ ਦੱਸਣ ਲੱਗਾ, ਧਿਆਨ ਨਾਲ ਗੌਰ ਕਰੋ ਅਤੇ ਉਹਨਾਂ 'ਤੇ ਗੌਰ ਫਰਮਾਇਓ। ਹਾਂਜੀ, ਇਹ ਤੁਹਾਨੂੰ ਆਪਾਂ ਮਿਰਚਾਂ ਦੇ ਖੇਤ ਵਿੱਚ ਲੈ ਆਏ ਹਾਂ, ਜਿੱਥੇ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਹਾਂ। ਇਹ ਦੇਖੋ, ਆਪਾਂ ਨੇ ਇਹ ਸਾਰਾ ਤਿੰਨ ਚਾਰ ਕਨਾਲ ਮਿਰਚਾਂ ਦਾ ਇੱਥੇ ਜਿੱਥੇ ਮੈਂ ਤੁਹਾਨੂੰ ਲੈ ਕੇ ਆਇਆ। ਮੈਂ ਤੁਹਾਨੂੰ ਅੱਗੇ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਦੱਸਿਆ ਸੀ ਕਿ ਮਿਰਚਾਂ ਨੂੰ ਅੱਠ ਦਸ ਦਿਨ ਤੋਂ ਪਹਿਲਾਂ ਪਾਣੀ ਨਹੀਂ ਲਾਉਣਾ, ਠੀਕ ਆ। ਹਾਂ, ਇਹ ਗੱਲ ਉਸ ਵੇਲੇ ਸੀ ਜਦੋਂ ਫਲ ਨਹੀਂ ਲੱਗ ਰਿਹਾ ਸੀ ਅਤੇ ਮਿਰਚਾਂ ਨੂੰ ਇਕੱਲੇ ਫੁੱਲ ਹੀ ਲੱਗਦੇ ਸੀ ਅਤੇ ਬੂਟੇ ਛੋਟੇ ਸੀ। ਉਸ ਵੇਲੇ ਇਸ ਤਰ੍ਹਾਂ ਹੁੰਦੀ ਆ ਕਿ ਜੇ ਆਪਾਂ ਜ਼ਿਆਦਾ ਪਾਣੀ ਲਾ ਦਈਏ, ਇਹ ਔੜ ਦੀ ਫਸਲ ਆ, ਇਹ ਜਿਵੇਂ ਤੁਸੀਂ ਦੇਖ ਰਹੇ ਆ, ਇਹ ਜ਼ਿਆਦਾ ਪਾਣੀ ਨਹੀਂ ਮੰਗਦੀ ਹੈਗੀ ਔਰ ਜ਼ਿਆਦਾ ਪਾਣੀ ਨਾਲ ਫਿਰ ਫਲ ਨਹੀਂ ਲੱਗਦਾ। ਹੁਣ ਦੇ ਹਾਲਾਤਾਂ 'ਚ ਜਿਵੇਂ ਤੁਸੀਂ ਦੇਖ ਰਹੇ ਆ, ਇਹ ਦੇਖੋ, ਇਹ ਵੱਟ ਆ ਔਰ ਦੇਖੋ, ਇਹ ਦੇਖੋ, ਠੀਕ ਆ। ਆਪਾਂ ਮਿਰਚ ਨੂੰ ਇਸ ਵੇਲੇ ਜੋ ਹੁਣ ਸਮਾਂ ਚੱਲ ਰਿਹਾ ਆ, ਤੀਜੇ ਚੌਥੇ ਦਿਨ ਗਿੱਲੀ ਰੱਖਣਾ। ਇਹ ਦੇਖੋ, ਤੁਸੀਂ ਫਲ ਵੀ ਦੇਖ ਸਕਦੇ ਆ ਲੱਗਾ, ਮਿਰਚਾਂ ਦਾ ਆਕਾਰ ਵੀ ਦੇਖ ਸਕਦੇ ਆ ਕਿਸ ਤਰ੍ਹਾਂ ਦਾ ਆ। ਹੁਣ ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਹੈਗੇ ਕਿ ਦਸ ਦਿਨ ਜਾਂ ਹਫ਼ਤਾ ਤੁਸੀਂ ਉਡੀਕੀ ਜਾਓ ਔਰ ਤੁਸੀਂ ਗਲਤ ਫਹਿਮੀ ਵਿੱਚ ਬੈਠੇ ਰਹੋ। ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦੱਸਣ ਲੱਗਾ ਹਾਂ ਕਿ ਵੱਧ ਤੋਂ ਵੱਧ ਤੀਸਰਾ ਜਾਂ ਚੌਥਾ ਦਿਨ, ਇਹ ਤੋਂ ਵੱਧ ਨਹੀਂ ਹੋਣੇ ਚਾਹੀਦੇ। ਆਹ ਦੇਖੋ, ਥੱਲੇ ਤੁਸੀਂ ਮਿੱਟੀ ਦੇਖ ਰਹੇ ਆ ਕਿਸ ਤਰ੍ਹਾਂ ਗਿੱਲੀ ਆ। ਅੱਗੇ ਵੀ ਮੈਂ ਤੁਹਾਨੂੰ ਮਿੱਟੀ ਦਿਖਾਈ ਸੀ। ਆਹ ਦੇਖੋ, ਇਸੇ ਤਰ੍ਹਾਂ ਜੇ ਤੁਸੀਂ ਵੀ ਮਿਰਚਾਂ ਚਾਹੁੰਦੇ ਆ ਕਿ ਤੁਹਾਡੇ ਬੂਟੇ ਨੂੰ ਵੀ ਇਸੇ ਤਰ੍ਹਾਂ ਮਿਰਚਾਂ ਲੱਗਣ, ਇਹ ਦੇਖੋ, ਦੇਖੋ ਨਾਲੇ ਕਿ ਇਹ ਇਕੱਲੇ ਹੀ ਤੋੜੀਆਂ ਆ, ਹਾਲੇ ਕੱਲ੍ਹ ਨੂੰ ਫੇਰ ਤੋੜਨੀਆਂ। ਅਤੇ ਤੁਸੀਂ ਦੇਖ ਸਕਦੇ ਆ ਮਿਰਚਾਂ ਨਾਲ ਭਰਿਆ ਪਿਆ ਔਰ ਥੱਲਿਓਂ ਗਿੱਲਾ ਆ। ਸਭ ਤੋਂ ਪਹਿਲਾਂ ਇਹੀ ਮੇਨ ਕੰਮ ਆ ਕਿ ਜਦੋਂ ਫਲ ਲੱਗ ਜਾਂਦਾ ਆ ਮਿਰਚਾਂ ਨੂੰ, ਔਰ ਹੁਣ ਜਿਹੜੀ ਗਰਮੀ ਪੈ ਰਹੀ ਆ, ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਤਿੰਨ ਜਾਂ ਚੌਥਾ ਦਿਨ ਲੰਘਣਾ ਨਹੀਂ ਚਾਹੀਦਾ ਜੇ ਤੁਸੀਂ ਇਸ ਤਰ੍ਹਾਂ ਦਾ ਫਲ ਲੈਣਾ ਚਾਹੁੰਦੇ ਆ, ਜਿਸ ਤਰ੍ਹਾਂ ਦਾ ਤੁਸੀਂ ਵੀਡੀਓ 'ਚ ਦੇਖ ਰਹੇ ਆ।
ਕਿਉਂਕਿ ਜੋ ਘਰ ਦੇ ਵਿੱਚ ਤਿੰਨ ਜਾਂ ਚਾਰ ਬੂਟੇ ਮਿਰਚਾਂ ਦੇ ਲਾਏ ਹੋਣ, ਤਿੰਨ ਚਾਰ ਬੂਟਿਆਂ ਨਾਲੋਂ ਇਸ ਤਰ੍ਹਾਂ ਦੀਆਂ ਮਿਰਚਾਂ ਮੁੱਕਦੀਆਂ ਨਹੀਂ ਹੈਗੀਆਂ। ਇਹ ਡੇਢ ਕੁਇੰਟਲ, ਦੋ ਕੁਇੰਟਲ ਮਿਰਚਾਂ ਹਰ ਚੌਥੇ ਦਿਨ ਹੁੰਦੀਆਂ ਇੱਥੋਂ। ਆਹ ਤੁਸੀਂ ਥੈਂ ਦੇਖ ਰਹੇ ਆ ਕਿੰਨਾ ਆ, ਔਰ ਪੂਰੀ ਤਰ੍ਹਾਂ ਨਾਲ ਇਹ ਔਰਗੈਨਿਕ ਆ, ਇੱਕੋ ਜਿਹੇ ਬੂਟੇ ਆ ਸਾਰੇ ਜਿੰਨੇ ਵੀ ਆ। ਇਸ ਕਰਕੇ ਇਹ ਮੇਨ ਗੱਲ ਜਿਹੜੀ ਮੈਂ ਤੁਹਾਨੂੰ ਪਾਣੀ ਬਾਰੇ ਦੱਸੀ ਆ, ਕਿਉਂਕਿ ਮੈਂ ਹੀ ਤੁਹਾਨੂੰ ਅੱਗੇ ਉਦੋਂ ਕਿਹਾ ਸੀ ਉਸ ਵੇਲੇ ਦੇ ਟਾਈਮ ਦੇ ਹਿਸਾਬ ਨਾਲ ਕਿ ਇੰਨੇ ਦਿਨਾਂ ਬਾਅਦ ਪਾਣੀ ਲਾਇਓ। ਆਹ ਦੇਖੋ, ਹੁਣ ਵੀ ਆੜ ਦੇ ਵਿੱਚ ਪਾਣੀ ਆ, ਲਾਈਟ ਚਲੀ ਗਈ ਆ, ਹੁਣ ਵੀ ਚਲਾਉਣਾ ਸੀ। ਇਸੇ ਕਰਕੇ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਪਾਣੀ ਚੌਥਾ ਦਿਨ ਟੱਪਣਾ ਨਹੀਂ ਚਾਹੀਦਾ। ਤੁਸੀਂ ਘਰ ਦੇ ਵਿੱਚ ਜੇ ਤੁਹਾਡੇ ਕੋਲ ਬੂਟੇ ਆ ਤਾਂ ਉਹਨੂੰ ਤੀਸਰੇ ਦਿਨ ਹੀ ਗਿੱਲੇ ਰੱਖੋ, ਜੇ ਵੱਧ ਤੋਂ ਵੱਧ ਫਲ ਲੈਣਾ, ਕਿਉਂਕਿ ਜਦੋਂ ਫਲ ਲੱਗਾ ਹੁੰਦਾ ਫਿਰ ਚੀਜ਼ ਪੂਰਾ ਸਲਾਬਾ ਚਾਹੁੰਦੀ ਆ। ਕੁਛ ਨਹੀਂ ਕਰਨ ਦੀ ਲੋੜ, ਨਾ ਕੋਈ ਖਾਦ ਪਾਓ, ਨਾ ਯੂਰੀਆ, ਨਾ ਕੁਛ ਵੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਕਿਸੇ ਵੀ ਤਰ੍ਹਾਂ ਦਾ ਕੈਮੀਕਲ ਜਾਂ ਕੁਛ ਵੀ ਮਿਰਚਾਂ 'ਤੇ ਨਾ ਵਰਤਿਆ ਜਾਵੇ, ਸਿਰਫ ਪਾਣੀ ਔਰ ਪਾਣੀ ਔਰ ਪਾਣੀ। ਇਹ ਅਜਮਾ ਕੇ ਦੇਖ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਵੀਡੀਓ ਮੇਰੀ ਕਿਸ ਤਰ੍ਹਾਂ ਦੀ ਲੱਗੀ, ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ। ਇਹ ਕਰਕੇ ਦੇਖੋ ਤੇ ਤਿੰਨਾਂ ਚੌਂ ਦਿਨਾਂ 'ਚ ਮਿਰਚਾਂ ਦਾ ਹੜ੍ਹ ਆਉਂਦਾ ਦੇਖਿਓ ਇਸੇ ਤਰ੍ਹਾਂ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ।